Aam Aadmi Party ਨੂੰ 117 ਸੀਟਾਂ ਦੇ ਨਾਲ, 92 ਸੀਟਾਂ ਦੇ ਨਾਲ ਲੋਕਾਂ ਨੇ ਜਿਤਾਇਆ ਸੀ ਕਿ ਅੱਜ 1 ਸਾਲ ਪੂਰਾ ਹੋ ਚੁੱਕਾ ਵਾ। ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ, ਕਿੰਨੇ ਕੁ ਰੁਜ਼ਗਾਰ ਮਿਲੇ, ਕਿੰਨਾ ਕੰਮ ਕਾਰ ਮਿਲਿਆ।
ਕੋਈ ਕੰਮ ਕਾਰ ਨਹੀਂ ਮਿਲਿਆ, ਰੋਟੀ ਤੋਂ ਬੇਕਾਰ ਹੋ ਗਏ, ਕਰਤਾ ਨਾ ਸਾਰਿਆਂ ਸਗੋਂ।
ਅਸੀਂ ਇਹ ਕਹਿਣਾ ਚਾਹਾਂਗੇ, ਸਿਰਫ ਬਿਜਲੀ ਮਾਫ ਹੋਈ ਆ, ਬਾਕੀ ਕਾਰੋਬਾਰ ਕੋਈ ਨਹੀਂ ਚੱਲਿਆ, ਕਾਰੋਬਾਰ ਠੱਪ ਹੀ ਪਏ ਹੋਏ ਆ ਸਰ।
ਉਹਨਾਂ ਨੇ ਕੁਝ ਆਪਣੇ ਵਾਅਦਿਆਂ ਤੇ ਖਰੇ ਵੀ, ਉੱਥੇ ਮੁਹੱਲਾ ਕਲੀਨਿਕ ਵੀ ਖੋਲ੍ਹੇ ਗਏ ਨੇ, ਕੁਝ ਹੋਰ ਵੀ ਕੁਝ ਲੋਕਾਂ ਨੂੰ ਨੌਕਰੀਆਂ ਵੀ ਦਿੱਤੀਆਂ ਗਈਆਂ। ਕੀ ਕਹਿਣਾ ਇਸ ਬਾਰੇ?
ਮੁਹੱਲਾ ਕਲੀਨਿਕ ਥੋੜ੍ਹੀ ਖੋਲ੍ਹੇ ਜੀ, ਉਹ ਤਾਂ ਡਿਸਪੈਂਸਰੀਆਂ ਸੀ, ਉਹਨਾਂ ਨੂੰ ਮੁਹੱਲਾ ਕਲੀਨਿਕ ਬਣਾ ਦਿੱਤਾ ਗਿਆ ਜੀ।
2022 ਦੇ ਵਿੱਚ ਚੋਣਾਂ ਹੋਈਆਂ ਸੀ, ਵੱਡੀ ਮਾਤਰਾ ਦੇ ਨਾਲ Aam Aadmi Party ਨੂੰ 117 ਸੀਟਾਂ ਦੇ ਨਾਲ, 92 ਸੀਟਾਂ ਦੇ ਨਾਲ ਲੋਕਾਂ ਨੇ ਜਿਤਾਇਆ ਸੀ ਕਿ ਅੱਜ 1 ਸਾਲ ਪੂਰਾ ਹੋ ਚੁੱਕਾ ਵਾ। ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ 1 ਸਾਲ ਦੇ ਵਿੱਚ ਉਹਨਾਂ ਨੂੰ ਕਿੰਨੇ ਕੁ ਬੈਨੀਫਿਟ ਮਿਲੇ, Aam Aadmi Party ਕੋਲ ਕਿੰਨੇ ਕੁ ਰੁਜ਼ਗਾਰ ਮਿਲੇ, ਕਿੰਨਾ ਕੰਮ ਕਾਰ ਮਿਲਿਆ। ਸਰ ਜੀ ਨਮਸਕਾਰ ਜੀ।
ਕੋਈ ਕੰਮ ਕਾਰ ਨਹੀਂ ਮਿਲਿਆ, ਰੋਟੀ ਤੋਂ ਬੇਕਾਰ ਹੋ ਗਏ, ਕਰਤਾ ਨਾ ਸਾਰਿਆਂ ਸਗੋਂ।
1 ਸਾਲ ਅੱਜ ਹੋ ਗਿਆ Aam Aadmi Party ਕੋਲ, ਤੁਹਾਨੂੰ ਕਿੰਨੀ ਕੁ ਰਾਹਤ ਮਿਲੀ ਹੈ ਜੀ?
ਕੁਛ ਵੀ ਨਹੀਂ ਮਿਲਿਆ ਜੀ। ਇਹਦੇ ਤੋਂ ਜਿਹੜਾ ਕੰਮ ਹੈਗਾ ਸੀ ਉਹ ਵੀ ਖੋਹ ਲਿਆ ਇਹਨਾਂ ਨੇ। ਰੇਹੜੀਆਂ ਲਾਈ ਦੀ, ਕਮੇਟੀ ਚੱਕ ਲੈ ਜਾਂਦੀ ਆ। ਕੁਛ ਵੀ ਕੰਮ ਕਰੋ, ਕਮੇਟੀ ਚੱਕ ਲੈਂਦੀ ਆ।
ਕੋਈ ਰਾਹਤ ਨਹੀਂ ਮਿਲੀ Aam Aadmi Party ਕੋਲ?
ਕੋਈ ਨਹੀਂ ਮਿਲੀ।
ਅਸੀਂ ਹੋਰ ਵੀ ਇੱਥੇ ਲੋਕਾਂ ਨਾਲ ਗੱਲਬਾਤ ਕਰਾਂਗੇ। ਸਰ, ਅੱਜ 1 ਸਾਲ ਹੋ ਗਿਆ Aam Aadmi Party ਦੀ ਸਰਕਾਰ ਬਣੀ ਨੂੰ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਅਸੀਂ ਇਹ ਕਹਿਣਾ ਚਾਹਾਂਗੇ, ਸਿਰਫ ਬਿਜਲੀ ਮਾਫ ਹੋਈ ਆ, ਬਾਕੀ ਕਾਰੋਬਾਰ ਕੋਈ ਨਹੀਂ ਚੱਲਿਆ, ਕਾਰੋਬਾਰ ਠੱਪ ਹੀ ਪਏ ਹੋਏ ਆ ਸਰ।
ਜੇ ਨਸ਼ਿਆਂ ਨੂੰ ਲੈ ਕੇ ਗੱਲ ਕਰੀਏ, ਨਸ਼ਿਆਂ ਤੇ ਠੱਲ ਪਾਈ ਗਈ ਹੈ ਜੀ?
ਨਸ਼ਾ ਬਹੁਤ ਜ਼ਿਆਦਾ ਵਧਿਆ ਹੋਇਆ ਵਾ।
ਅੱਗੇ ਨਾਲ ਜ਼ਿਆਦਾ ਵੱਧ ਚੁੱਕਾ ਜੀ?
ਹਾਂਜੀ ਹਾਂਜੀ, ਨਸ਼ਾ ਬਹੁਤ ਵਧਿਆ ਹੋਇਆ, ਹਰ ਗਲੀ ਹਰ ਮੁਹੱਲੇ 'ਚ ਹੈ।
ਤੁਸੀਂ ਇਹ 117 ਸੀਟਾਂ ਦੇ ਵਿੱਚੋਂ 92 ਸੀਟਾਂ ਨਾਲ Aam Aadmi Party ਨੂੰ ਜਿਤਾਇਆ ਸੀ, ਕੀ ਸੋਚ ਕੇ ਜਿਤਾਇਆ ਸੀ ਕਿ ਸਾਡਾ ਕੁਝ ਬਦਲਾਅ ਹੋਊਗਾ?
ਬਿਲਕੁਲ ਜੀ ਬਿਲਕੁਲ, ਬਦਲਾਵ ਕੁਛ ਨਹੀਂ ਹੋਇਆ, ਮੈਂ ਨਸ਼ਾ ਵਧਿਆ ਹੋਇਆ ਜੀ, ਨਸ਼ਾ ਕੰਟਰੋਲ ਨਹੀਂ ਹੋਇਆ। ਨਸ਼ਾ ਕੰਟਰੋਲ ਹੋਵੇ ਨਾ ਤਾਂ ਸਾਰੇ ਖੁਸ਼ ਹੈ।
ਇੱਥੋਂ ਦੇ ਕੁਝ ਹੋਰ ਵੀ ਲੋਕ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ ਜੀ?
ਜੁਗਲ ਕਿਸ਼ੋਰ।
ਪਾਪਾ ਜੀ, Aam Aadmi Party ਦੀ ਸਰਕਾਰ ਬਣੇ ਨੂੰ ਅੱਜ 1 ਸਾਲ ਹੋ ਗਿਆ, ਤੁਹਾਨੂੰ ਕੁਝ ਰਾਹਤ ਮਹਿਸੂਸ ਹੋਈ ਹੈ ਜੀ?
ਕੋਈ ਰਾਹਤ ਮਹਿਸੂਸ ਨਹੀਂ ਹੋਈ ਜੀ।
ਕੀ ਕਾਰਨ ਆ, ਕੀ ਕੀ ਬਦਲਾਅ ਆਏ ਨੇ ਤੁਹਾਡੇ ਹਿਸਾਬ ਨਾਲ? ਇੱਧਰ ਦੇਖੋ ਜੀ ਸਾਹਮਣੇ ਕੈਮਰੇ ਵੱਲ, ਕੈਮਰੇ ਵੱਲ ਦੇਖ ਕੇ ਜੀ।
ਹਾਂਜੀ।
ਕੀ ਬਦਲਾਅ ਆਏ ਨੇ, ਕੁਝ ਬਦਲਾਅ ਨਜ਼ਰ ਆਏ ਨੇ?
ਹੁਣੇ ਤਾਂ ਇੱਕ ਸਾਲ ਵਿੱਚ ਕੀ ਬਦਲਾਅ ਨਜ਼ਰ ਆਇਆ? ਕੁਝ ਵੀ ਨਹੀਂ।
ਕੁਝ ਵੀ ਨਹੀਂ। ਮੁਹੱਲਾ ਕਲੀਨਿਕ ਖੋਲ ਦਿੱਤੇ ਗਏ ਨੇ।
ਕਿੱਥੇ? ਅਸੀਂ ਤੇ ਇੱਥੇ ਕਿਹੜਾ ਖੁੱਲਿਆ ਹੈ ਦੱਸੋ? ਸਲੇਮ ਟਾਬਰੀ 'ਚ ਕਿਹੜਾ ਕਿ ਕਿਹੜਾ ਖੁੱਲਿਆ? ਕੋਈ ਵੀ ਨਹੀਂ।
ਨਹੀਂ, ਕਾਫੀ ਹੱਦ ਤੱਕ ਮੁਹੱਲਾ ਕਲੀਨਿਕ ਖੁੱਲੇ ਗਏ ਨੇ।
ਸਲੇਮ ਟਾਬਰੀ 'ਚ ਕਿਹੜਾ ਖੁੱਲਿਆ ਹੈ ਦੱਸੋ?
ਮੈਨੂੰ 22 ਫਰਵਰੀ ਨੂੰ ਆਪਣਾ ਸਭ ਕੁਝ ਦਿੱਤਾ ਸੀ। ਮੇਰੀ ਉਮਰ ਹੈ 74। 22 ਤਾਰੀਖ, 22 ਜੁਲਾਈ ਨੂੰ ਆਪਣਾ ਆਧਾਰ ਕਾਰਡ, ਪੈਨ ਕਾਰਡ ਸਭ ਕੁਝ ਦਿੱਤਾ ਸੀ। ਕੀ ਨਾ ਹੈ ਉਹ ਜਿਹੜਾ ਉਹ ਮਿਲਦੀ ਹੈ 1500 ਰੁਪਏ ਪੈਨਸ਼ਨ।
ਹਾਂਜੀ।
ਅੱਜ ਕਿਹੜੀ ਤਾਰੀਖ ਹੈ?
ਅੱਜ 10 ਮਾਰਚ ਹੋ ਗਈ।
10 ਮਾਰਚ। ਹੁਣੇ ਤੱਕ ਨਹੀਂ ਹੋਈ।
ਮੱਕੀ ਤੁਹਾਡੀ ਪੈਨਸ਼ਨ ਵੀ ਰੋਕ ਦਿੱਤੀ ਗਈ ਹੈ?
ਜੀ ਹਾਂ।
ਇੱਕ ਸਾਲ ਹੋ ਚੁੱਕਾ ਹੈ।
ਜੀ ਹਾਂ, 10 ਫਰਵਰੀ, 22 ਜੁਲਾਈ ਨੂੰ ਮੈਂ ਫਾਰਮ ਭਰਿਆ ਸੀ ਤੇ ਹੁਣੇ ਤੱਕ ਕੋਈ ਹੈ ਹੀ ਨਹੀਂ।
ਮਤਲਬ ਕਿ ਸਰਕਾਰ ਆਪਣੇ ਵਾਅਦਿਆਂ ਤੇ ਪੂਰਾ ਨਹੀਂ ਉਤਰੀ।
ਹੁਣ ਮੈਂ ਤੇ ਤੁਹਾਨੂੰ ਡੇਟ ਦੱਸ ਰਿਹਾ, 22 ਜੁਲਾਈ ਨੂੰ ਆਪਣਾ ਫਾਰਮ ਭਰਿਆ ਸੀ ਤੇ ਅੱਜ 10 ਜੂਨ ਹੋ ਗਈ, 10 ਫਰਵਰੀ, 10 ਮਾਰਚ, ਹੁਣੇ ਤੱਕ ਮੇਰੀ ਪੈਨਸ਼ਨ ਨਹੀਂ ਲੱਗੀ। 74 ਸਾਲ ਦੀ ਮੇਰੀ ਉਮਰ ਹੈ। ਚਾਹ ਦਾ ਕੰਮ ਕਰਨਾ, 200-300 ਰੁਪਏ ਕਮਾਣਾ ਰੋਜ਼ ਦੇ, ਦੁਨੀਆ ਦੇ ਝੂਠੇ ਭਾਂਡੇ ਧੋਣਾ, ਤਾਂ ਜਾ ਕੇ ਸਾਹਮਣੇ 200-300 ਮਿਲਦੇ ਨੇ।
ਤੁਹਾਨੂੰ Aam Aadmi Party ਤੋਂ ਕੋਈ ਰਾਹਤ ਨਹੀਂ ਮਿਲੀ? ਕੋਈ ਵੱਡੇ ਵੱਡੇ ਵਾਅਦੇ ਜਿਹੜੇ ਕੀਤੇ ਗਏ ਸੀ, ਕੋਈ ਪੂਰੇ ਨਜ਼ਰ ਨਹੀਂ ਆਉਂਦੇ ਹੋਏ?
ਨਹੀਂ ਜੀ, ਹੁਣੇ ਤੱਕ ਸਾਨੂੰ ਤਾਂ ਕੋਈ ਰਾਹਤ ਨਹੀਂ ਮਿਲੀ। ਪਬਲਿਕ ਨੂੰ ਹੋਰ ਨੂੰ ਮਿਲੀ ਉਹ ਕਹਿ ਨਹੀਂ ਸਕਦੇ, ਪਰ ਸਾਨੂੰ ਕੋਈ ਰਾਹਤ ਨਹੀਂ ਮਿਲੀ।
ਅਸੀਂ ਪਾਪਾ ਜੀ ਨਾਲ ਗੱਲਬਾਤ ਵੀ ਕੀਤੀ, ਉਹਨਾਂ ਨੇ ਵੀ ਆਪਣੇ ਵਿਚਾਰ ਦੱਸੇ। ਅਸੀਂ ਇੱਥੇ ਹੋਰ ਵੀ ਲੋਕ ਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਇੱਥੇ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਰ, ਇੱਕ ਸਾਲ ਹੋ ਗਿਆ Aam Aadmi Party ਸਰਕਾਰ ਬਣੀ ਨੂੰ, 117 ਦੇ ਵਿੱਚੋਂ 92 ਸੀਟਾਂ ਨਾਲ ਤੁਸੀਂ ਉਹਨਾਂ ਨੂੰ ਜਿਤਾਇਆ ਸੀ, ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ, ਕੀ ਆਪਣੇ ਵਾਅਦਿਆਂ ਤੇ ਖਰੀ ਉਤਰੀ ਸਰਕਾਰ?
ਦੇਖੋ ਜੀ, ਤੁਹਾਡੇ ਸਾਹਮਣੇ ਹੀ ਆ, Punjab ਦਾ ਬੁਰਾ ਹਾਲ ਹੋਇਆ ਪਿਆ ਆ। ਲੋਕ ਤਰਾਹੀ ਤਰਾਹੀ ਕਰਦੇ ਫਿਰਦੇ ਆ। ਰੋਜ਼ ਵਾਰਦਾਤਾਂ, ਰੋਜ਼ ਮਰਡਰ, ਰੋਜ਼ ਕਤਲ, ਰੋਜ਼ ਕੋਈ ਨਾ ਕੋਈ ਐਸੀਆਂ ਚੀਜ਼ਾਂ ਆਉਂਦੀਆਂ, ਰੋਜ਼ ਟੀਵੀ 'ਚ ਦੇਖਣ ਨੂੰ ਆਹੀ ਖੂਨ ਖਰਾਬਾ ਹੀ ਮਿਲਦਾ ਆ। ਇਹ ਤਾਂ ਇੱਕ ਵੀ ਵਾਅਦੇ 'ਤੇ ਪੂਰਾ ਨਹੀਂ ਉਤਰੇ। Punjab ਨੇ ਬੜਾ ਮਾਣ ਦਿੱਤਾ ਲੇਕਿਨ ਉਹਨਾਂ ਨੂੰ, ਲੇਕਿਨ ਉਹ Punjab ਦਾ ਉਹਨਾਂ ਨੇ ਮਾਣ ਰੱਖਿਆ ਨਹੀਂ।
ਉਹਨਾਂ ਨੇ ਕੁਝ ਆਪਣੇ ਵਾਅਦਿਆਂ ਤੇ ਖਰੇ ਵੀ ਉੱਥੇ ਮੁਹੱਲਾ ਕਲੀਨਿਕ ਵੀ ਖੋਲ੍ਹੇ ਗਏ ਨੇ, ਕੁਝ ਹੋਰ ਵੀ ਕੁਝ ਲੋਕਾਂ ਨੂੰ ਨੌਕਰੀਆਂ ਵੀ ਦਿੱਤੀਆਂ ਗਈਆਂ, ਕੀ ਕਹਿਣਾ ਇਸ ਬਾਰੇ ਜੀ?
ਮੁਹੱਲਾ ਕਲੀਨਿਕ ਥੋੜ੍ਹੀ ਖੋਲ੍ਹੇ ਜੀ, ਉਹ ਤਾਂ ਡਿਸਪੈਂਸਰੀਆਂ ਸੀ, ਉਹਨਾਂ ਨੂੰ ਮੁਹੱਲਾ ਕਲੀਨਿਕ ਬਣਾ ਦਿੱਤਾ ਗਿਆ ਜੀ। ਮੁਹੱਲਾ ਕਲੀਨਿਕ ਤਾਂ ਕੋਈ ਖੋਲ੍ਹਿਆ ਨਹੀਂ, ਇਹ ਤਾਂ ਲੋਕਾਂ ਦੀ ਅੱਖਾਂ ਦੇ ਵਿੱਚ ਮਿੱਟੀ ਪਾ ਰਹੇ ਆ। ਜਿਹੜੀਆਂ ਡਿਸਪੈਂਸਰੀਆਂ ਸੀ ਉਹਨਾਂ ਨੂੰ ਮੁਹੱਲਾ ਕਲੀਨਿਕ ਬਣਾ ਤਾ, ਅਤੇ ਜਿਹੜੇ ਸੁਵਿਧਾ ਸੈਂਟਰ ਸੀ ਉੱਥੇ ਵੀ ਇਹਨਾਂ ਨੇ ਮੁਹੱਲਾ ਕਲੀਨਿਕ ਬਣਾ ਕੇ ਉਹਨਾਂ ਨੂੰ ਬਿੰਦੀ ਸੁਰਕੀ ਲਾ ਕੇ ਉਹਨੂੰ ਬਣਾ ਕੇ ਦੱਸਤਾ ਜੀ ਅਸੀਂ ਤਾਂ 500 ਮੁਹੱਲਾ ਕਲੀਨਿਕ ਬਣਾਇਆ। ਉਹਦਾ ਫਾਇਦਾ ਦੱਸੋ ਕਿਹਨੂੰ ਆ ਜੀ? ਕੌਣ ਜਾਂਦਾ ਸੀਗਾ ਜੀ ਪਹਿਲੇ ਵੀ? ਕੋਈ ਵਾਅਦਾ ਨਹੀਂ ਜੀ, ਕੋਈ ਕੁਛ ਨਹੀਂ ਆ। ਜਿਹੜੀਆਂ ਨੌਕਰੀ ਨੁਕਰੀ ਗੱਲ ਕਰਦੇ, ਪਿਛਲੀ ਗੌਰਮੈਂਟ ਨੌਕਰੀਆਂ ਦੀ ਉਹ ਕਰ ਗਈ ਸੀਗੀ, ਉਹਦੀ ਮਤਲਬ ਰਿਕਮੈਂਡ ਕਰ ਗਈ ਸੀਗੀ, ਇਹਨਾਂ ਨੇ ਆ ਕੇ ਉਹਨੂੰ ਅੱਗੇ ਵਧਾਇਆ ਜੀ, ਨਹੀਂ ਤਾਂ ਪਿਛਲੀ ਸਰਕਾਰ ਹੀ ਇਹਨੂੰ ਕਰ ਗਈ ਸੀ।
ਜੇ ਨਸ਼ਿਆਂ ਦੀ ਨਾਲ ਇੱਕ ਗੱਲ ਕੀਤੀ, ਨਸ਼ਿਆਂ ਤੇ ਕਿੱਡੀ ਕੁ ਠੱਲ ਪਾਈ ਗਈ ਹੈ?
ਨਸ਼ੇ ਦਾ ਤਾਂ ਬੁਰਾ ਹਾਲ ਆ ਜੀ। ਨਸ਼ਾ ਤੁਸੀਂ ਹਰ ਗਲੀ ਹਰ ਮੋੜ 'ਤੇ ਵਿਕਦਾ। ਇਹ ਨਸ਼ੇ ਵਾਲੇ ਜਿਹੜੀਆਂ ਗੱਲਾਂ ਕਰਦੇ ਨਾ, ਅਸੀਂ 20 ਦਿਨ 'ਚ ਬੰਦ ਕਰਾਂਗੇ, 4 ਦਿਨ 'ਚ ਬੰਦ ਕਰ ਦਾਂਗੇ, ਅੱਜ ਸਾਲ ਹੋਣ ਨੂੰ ਲੱਗਾ ਆ। ਰੋਜ਼ ਨੌਜਵਾਨ ਮਰਦੇ ਆ, ਰੋਜ਼ 30-35 ਮੁੰਡੇ ਮਰਦੇ ਆ ਅਸੀਂ ਨਸ਼ੇ ਦੇ ਨਾਲ। ਮਾਵਾਂ ਨੂੰ ਪੁੱਛੋ ਦੁੱਖ ਜਾ ਕੇ, ਜਿਹੜੀਆਂ ਮਾਵਾਂ ਰੋਜ਼ ਤਰਸਦੀਆਂ ਬਨੇਰਿਆਂ 'ਤੇ ਖੜ੍ਹੀਆਂ ਰਹਿੰਦੀਆਂ 12-12 ਵਜੇ ਤੱਕ, ਰਾਤ ਦੇ 1-1 ਵਜੇ ਤੱਕ, ਵੀ ਮੇਰਾ ਪੁੱਤ ਆਊਗਾ ਵੀ ਕਿ ਨਹੀਂ ਆਊਗਾ। ਉਹਨਾਂ ਮਾਵਾਂ ਦੇ ਦਿਲ 'ਚ ਪੁੱਛਣ ਨਾ ਜਾ ਕੇ।
ਇੱਥੇ ਦੇ ਹੋਰ ਵੀ ਕੁਝ ਲੋਕ ਨੌਜਵਾਨ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ। ਸਰ, ਤੁਹਾਡਾ ਕੀ Aam Aadmi Party ਬਾਰੇ ਵਿਚਾਰ ਹੈ? 1 ਸਾਲ ਹੋ ਗਿਆ ਅੱਜ ਪੂਰਾ।
ਸਰ, ਪਹਿਲੀ ਗੱਲ ਤਾਂ ਇਹ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਪੁੱਛਣਾ ਚਾਹੁੰਦਾ, ਜਿਹੜੇ ਤੁਸੀਂ ਮੁਹੱਲਾ ਕਲੀਨਿਕਾਂ ਦੀਆਂ ਗੱਲਾਂ ਕੀਤੀਆਂ ਵਾ, ਹੈ ਨਾ, ਤੁਸੀਂ ਕਹਿੰਦੇ ਹੋ ਇਹਨਾਂ ਨੇ ਮੁਹੱਲਾ ਕਲੀਨਿਕ ਖੁਲ੍ਹਾਤੇ। ਮੈਂ ਤਾਂ ਤੁਹਾਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਪੁੱਛਣਾ ਚਾਹੁੰਦਾ ਵਾਂ ਵੀ ਜਿਹੜੇ ਆਪਣੇ ਸਿਵਲ ਹਸਪਤਾਲ ਬਣੇ ਹੋਏ ਆ, ਕਲੀਨਿਕ ਤਾਂ ਆਪਾਂ ਬਾਅਦ ਦੇ ਵਿੱਚ ਖੋਲੀਏ, ਜੇ ਇੱਕ ਥਾਂ ਦੇ ਉੱਤੇ ਆਪਾਂ ਨੂੰ ਪੂਰੀ ਫੈਸਿਲਿਟੀ ਮਿਲਦੀ ਹੋਵੇ ਤਾਂ ਦੂਜੀ ਥਾਂ 'ਤੇ ਆਪਾਂ ਤਾਂ ਜਾਈਏ, ਹੈ ਨਾ। ਜਿੱਥੇ ਤੱਕ ਮੈਨੂੰ ਲੱਗਦਾ ਇਹਨਾਂ ਨੂੰ ਸਿਵਲ ਹਸਪਤਾਲ ਵੱਲ ਹੀ ਧਿਆਨ ਦੇ ਲੈਣਾ ਚਾਹੀਦਾ ਸੀਗਾ ਅਤੇ ਉਹੀ ਜੇ ਠੀਕ ਹੋ ਜਾਂਦਾ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਸਾਨੂੰ ਮੁਹੱਲੇ ਕਲੀਨਿਕ ਵੱਲ ਦੇਖਣਾ ਪੈਂਦਾ ਜਾਂ ਕੋਈ ਹੋਰ ਡਿਸਪੈਂਸਰੀ ਵੱਲ ਦੇਖਣਾ ਪੈਂਦਾ। ਦੂਜੀ ਗੱਲ ਜਿਹੜੀ ਕਹਿੰਦੇ ਪਏ ਆ ਲਾਅ ਐਂਡ ਆਰਡਰ, ਜਿਹੜੀ ਤੁਸੀਂ ਪਹਿਲਾ ਸਵਾਲ ਪੁੱਛਿਆ ਹੈ ਨਾ, ਲਾਅ ਐਂਡ ਆਰਡਰ ਧੱਜੀਆਂ ਉੜੀ ਪਈ ਆ ਉਹਦੀ ਜਮੀ। ਤੁਸੀਂ ਉਹ ਅਜਨਾਲਾ ਕਾਂਡ ਦੇਖਿਆ ਹੋਣਾ ਵਾ, ਹੋਰ ਵੀ ਤੁਸੀਂ ਦੇਖਿਆ ਹੋਣਾ ਵਾ, ਮਤਲਬ ਕਿ ਪੁਲਿਸ ਦਾ ਤਾਂ ਮਜ਼ਾਕ ਹੀ ਬਣਾਇਆ ਹੋਇਆ ਵਾ ਇੱਥੇ ਦੀ ਆਮ ਜਨਤਾ ਨੇ। ਲਾ ਲਓ ਇਹ ਕਿਹਦੀ ਸ਼ਹਿ ਦੇ ਉੱਤੇ ਹੁੰਦਾ? ਮੇਰੀ ਕੀ ਮਜਾਲ ਆ ਵੀ ਮੈਂ ਪੁਲਿਸ ਨੂੰ ਕਹਿ ਦੂੰਗਾ ਜਾਂ ਕਿਸੇ ਅਧਿਕਾਰੀ ਨੂੰ ਕਿੰਤੂ ਪਰੰਤੂ ਕਰ ਲੂੰਗਾ। ਤੁਸੀਂ ਆਪ ਇਹ ਚੀਜ਼ ਨੂੰ ਜਾਣੀ ਜਾਣ ਹੈਗੇ ਹੋ, ਤੁਸੀਂ ਹਰੇਕ ਚੀਜ਼ ਨੂੰ ਸਮਝਦੇ ਹੋ। ਜਨਤਾ ਦੀ ਆਵਾਜ਼ ਪਹੁੰਚਾਉਣਾ ਤੁਹਾਡਾ ਕੰਮ ਹੈਗਾ ਵਾ। ਤੁਹਾਨੂੰ ਚਾਹੀਦਾ ਵਾ ਵੀ ਜੋ ਵੀ ਚੀਜ਼ ਹੈਗੀ ਹੈ, ਨੈਗੇਟਿਵਿਟੀ ਵੱਲ ਨੂੰ ਇਸ ਟਾਈਮ ਤੁਰਿਆ ਪਿਆ ਵਾ ਸਾਡਾ ਪੂਰਾ Punjab, ਇਹ ਤੁਹਾਨੂੰ ਚਾਹੀਦਾ ਵਾ ਵੀ ਇਹਨੂੰ ਪੋਜ਼ੀਟਿਵਿਟੀ ਵੱਲ ਵੀ ਕਿੱਦਾਂ ਲੈ ਕੇ ਜਾਈਏ। ਤੁਹਾਨੂੰ ਬਿਲਕੁਲ ਸਹੀ ਖਬਰਾਂ ਉਹਨਾਂ ਨੂੰ ਦਿਓ, ਗਾਈਡ ਕਰੋ, ਉਹਨਾਂ ਨੂੰ ਜਾ ਕੇ ਸਵਾਲ ਪੁੱਛੋ। ਅਸੀਂ ਤਾਂ ਆਪਣੇ ਓਪੀਨੀਅਨ ਤੁਹਾਨੂੰ ਦੇ ਰਹੇ ਹਾਂ, ਉਹਨਾਂ ਨੂੰ ਜਾ ਕੇ ਸਵਾਲ ਪੁੱਛੋ ਵੀ ਕੀ ਸਾਡੇ ਓਪੀਨੀਅਨ ਦੇ ਨਾਲ ਉਹਨਾਂ ਦੇ ਕੰਨਾਂ ਦੇ ਉੱਤੇ ਜੂੰ ਸਰਕ ਰਹੀ ਹੈ, ਉਹਨਾਂ ਨੂੰ ਕੁਝ ਫਰਕ ਪੈ ਰਿਹਾ ਇਹ ਚੀਜ਼ ਦਾ। ਆਮ ਬੰਦਾ ਵਾ ਆਪਸ ਦੇ ਵਿੱਚ ਲੜਦਾ ਝਗੜਦਾ ਮਰ ਜਾਂਦਾ ਵਾ ਇਹਨਾਂ ਕਰਕੇ, ਲੀਡਰਾਂ ਕਰਕੇ। ਆਮ ਬੰਦੇ ਨੂੰ ਕੀ ਮਿਲਦਾ ਵਾ? ਕੁਛ ਵੀ ਨਹੀਂ। ਛਿੱਕੂ ਸਮਝਦੇ ਹੋ ਨਾ?
ਆਮ ਜਨਤਾ ਨੂੰ ਰੋਜ਼ਗਾਰ ਮਿਲੇ ਨੇ ਜੋ ਉਹਨਾਂ ਨੇ ਵਾਅਦੇ ਕੀਤੇ ਸੀ?
ਸਰ, ਮੈਨੂੰ ਇੱਕ ਮੈਂ ਨਾ ਸਿੰਪਲ ਪੁੱਛਦਾ ਵਾਂ, ਰਾਹ ਜਾਂਦੇ ਨੂੰ ਤੁਸੀਂ ਹੁਣ ਮੇਰੇ ਨਾਲ ਬਾਹਰ ਚੱਲੋ, ਰਾਹ ਜਾਂਦੇ ਨੂੰ ਕਿਸੇ ਵੀ ਬੰਦੇ ਨੂੰ ਪੁੱਛ ਲਓ ਵੀ ਇਸ ਟਾਈਮ ਆਰਥਿਕ ਵਿਵਸਥਾ ਬੰਦੇ ਦੀ ਕੀ ਹੈਗੀ ਆ। ਜਿਹੜੇ ਬੰਦੇ ਮਤਲਬ ਕਿ ਤੁਸੀਂ ਹਿਸਾਬ ਲਾ ਲਓ ਵੀ ਹਰੇਕ ਬੰਦਾ ਇਹ ਤਰਾਹੀ ਤਰਾਹੀ ਕਰਦਾ ਪਿਆ ਵਾ, ਕੁਛ ਵੀ ਨਹੀਂ ਹੈਗਾ। ਤੁਸੀਂ ਇਹ ਕਹਿੰਦੇ ਪਏ ਹੋ ਜਿਹੜੇ ਬੰਦੇ ਕਣਕ ਆਉਂਦੀ ਸੀਗੀ, ਜਿਨ੍ਹਾਂ ਨੂੰ ਫਰੀ ਆਉਂਦੀ ਸੀ, ਮੋਦੀ ਸਰਕਾਰ ਵੱਲੋਂ ਆਉਂਦੀ ਸੀਗੀ, ਇਹ ਕੀ ਕਰਦੇ ਆ? ਤੁਸੀਂ ਕਦੀ ਵੀ ਜਾ ਕੇ ਦੇਖ ਲਿਓ, ਕਿਸੇ ਵੀ ਡੀਪੂ ਦੇ ਵਿੱਚ ਵੱਡਾ ਲਿਖਿਆ ਹੋਊਗਾ Punjab ਸਰਕਾਰ, ਥੱਲੇ ਬਿਲਕੁਲ ਨਿਕਲ ਛੁੱਛਾ ਜਿਹਾ ਲਿਖਿਆ ਹੋਊਗਾ ਭਾਰਤ ਸਰਕਾਰ ਵੀ। ਮਤਲਬ ਸਮਾਨ ਕਿਤੋਂ ਆ ਰਿਹਾ, ਮਸ਼ਹੂਰੀ ਕਿਸੇ ਹੋਰ ਦੀ ਹੋ ਰਹੀ ਹੈ। ਤੁਸੀਂ ਸਮਝਦੇ ਹੋ ਇਹ ਚੀਜ਼? ਉਹ ਵੀ ਬੰਦ ਕਰਾਤੀ, ਗਰੀਬ ਬੰਦਿਆਂ ਦੇ ਢਿੱਡ ਦੇ ਉੱਤੇ ਲੱਤ ਮਰਵਾਤੀ। ਕੀ ਦੱਸੋ ਕਿ ਇਹਨਾਂ ਨੂੰ ਕੌਣ ਦੁਆਵਾਂ ਦਊਗਾ, ਕੀ ਬਦਦੁਆਵਾਂ? ਇਹ ਤਾਂ ਸਰ ਚਲੋ ਇਹ ਤਾਂ ਇੱਕ ਸੀਗਾ ਫਲੋ ਬਣਿਆ ਹੋਇਆ ਸੀਗਾ, ਜਿਹੜੇ ਇਹਨਾਂ ਨੇ ਕਿਸਾਨੀ ਮੁੱਦਿਆਂ ਦੇ ਉੱਤੇ ਰਾਜਨੀਤੀ ਕੀਤੀ ਹੈ। ਤੁਸੀਂ ਹਰੇਕ ਚੀਜ਼ ਨੂੰ ਸਮਝਦੇ ਹੋ, ਤੁਸੀਂ ਦੇਖਿਆ ਵੀ ਆਪਣੇ ਅੱਖੀਂ। ਸੋ ਮੈਂ ਤੁਹਾਨੂੰ ਇਹ ਕਹੂੰਗਾ, ਇੱਕ ਗਰੀਬ ਬੰਦੇ ਦੇ ਨਾਲ ਕਦੀ ਵੀ ਧੱਕਾ ਨਹੀਂ ਕਰਨਾ ਚਾਹੀਦਾ ਹੈਗਾ। ਤੁਸੀਂ ਗਰੀਬ ਬੰਦਾ ਪਤਾ ਕਿਆ ਅਸੀਸਾਂ ਵੀ ਦਿੰਦਾ ਵਾ, ਦੁਆਵਾਂ ਵੀ ਦਿੰਦਾ ਵਾ, ਤੁਹਾਡੇ ਮਗਰ ਲੱਗ ਗਿਆ, ਉਹਨਾਂ ਨੂੰ ਤੁਹਾਡੇ ਉੱਤੇ ਇੱਕ ਆਸ ਸੀਗੀ, ਪਰ ਇਹ ਕਿਸੇ ਵੀ ਆਸ 'ਤੇ ਇਹ ਪੂਰੇ ਨਹੀਂ ਉਤਰੇ ਹੈਗੇ। ਮਤਲਬ ਜਲੂਸ ਕੱਢਿਆ ਪਿਆ ਵਾ। ਮੈਂ ਤਾਂ ਤੁਹਾਨੂੰ ਇਹੀ ਕਹੂੰਗਾ, ਬਸ ਇਹ ਥੋੜ੍ਹੇ ਦੇਰ ਦੀ ਹੋਲ ਰਹਿ ਗਈ ਵੀ ਜਿਹੜਾ ਲੋਕਾਂ ਨੇ ਹੁਣ ਸੰਤਾਪ ਝੇਲਣਾ ਵਾ, ਇਹ ਥੋੜ੍ਹੀ ਦੇਰ ਦਾ ਹੋਰ ਰਹਿ ਗਿਆ, ਹੁਣ ਕਮਲ ਖਿਲੂਗਾ ਹੀ ਖਿਲੂਗਾ।
ਸਰ, ਅੱਜ 1 ਸਾਲ ਹੋ ਗਿਆ Aam Aadmi Party ਨੂੰ ਲੈ ਕੇ, 117 ਦੇ ਵਿੱਚੋਂ 192 ਸੀਟਾਂ ਨਾਲ ਤੁਸੀਂ ਉਹਨਾਂ ਨੂੰ ਜਿਤਾਇਆ ਸੀ, ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ, ਉਹ ਆਪਣੇ ਵਾਅਦਿਆਂ 'ਤੇ ਖਰੇ ਉਤਰੀ ਹੈ? ਕੀ ਵਿਚਾਰ ਹੈ ਤੁਹਾਡੇ?
ਚਲੋ, ਮੈਂ ਤਾਂ ਨਹੀਂ ਜਿਤਾਇਆ ਜੀ, ਨਾ ਮੈਂ ਵੋਟ ਪਾਈ ਉਹਨਾਂ ਨੂੰ, ਐਵੇਂ ਝੂਠ ਬੋਲ ਕੇ ਆਪਣੇ ਨੰਬਰ ਬਣਾਉਣ ਵਾਲੀ ਗੱਲ ਕਰੀਏ। ਬਾਕੀ ਪ੍ਰਯਾਸ ਉਹ ਕਰ ਰਹੇ ਨੇ Punjab ਦੇ ਵਿੱਚ ਹਾਲਾਤਾਂ ਨੂੰ ਸੰਭਾਲਣ ਦਾ। ਹਾਲੇ ਤਜਰਬੇ ਦੀ ਕਮੀ ਹੋਣ ਕਰਕੇ ਸਿਸਟਮ ਉਹਨਾਂ ਦੇ ਕਾਬੂ 'ਚ ਨਹੀਂ ਆ ਰਿਹਾ। ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ, ਬਹੁਤ ਵਸਟ ਹੈ। ਜਿਸਲੇ ਥਾਣਿਆਂ ਦੇ ਉੱਤੇ ਹੀ ਕਬਜ਼ਾ ਹੋ ਜਾਵੇ ਤੇ ਉਸ ਤੋਂ ਬਾਅਦ ਤਾਂ ਕੁਝ ਕਹਿਣ ਨੂੰ ਰਹਿ ਨਹੀਂ ਜਾਂਦਾ। ਕੇਜਰੀਵਾਲ ਜੀ ਦਿੱਲੀ ਦੇ ਵਿੱਚ ਰਾਜਪਾਲ ਨੂੰ ਕਹਿੰਦੇ ਸੀ ਜਾਂ ਕੇਂਦਰ ਸਰਕਾਰ ਨੂੰ ਕਹਿੰਦੇ ਸੀ ਕਿ ਮੈਨੂੰ ਪੁਲਿਸ ਦੇ ਦਿਓ, ਦਿੱਲੀ ਦੇ ਵਿੱਚ ਮੈਂ ਸਭ ਕੁਝ ਸੁਧਾਰ ਦਿਆਂਗਾ। ਮੈਨੂੰ ਤਾਂ ਲੱਗਦਾ ਸੁਧਾਰਨ ਦੀ ਜਿਹੜੀ ਗੱਲ ਉਹ ਕਰਦੇ ਸੀ, ਸਿਰਫ ਬੀਜੇਪੀ ਔਰ Congress ਵਾਲਿਆਂ ਨਾਲ ਖੁੰਦਕ ਕੱਢਣ ਦੀ ਗੱਲ ਕਰਦੇ ਸੀ। ਇੱਥੇ Punjab 'ਚ ਉਹਨਾਂ ਨੂੰ ਪੁਲਿਸ ਮਿਲੀ ਹੋਈ ਹੈ, ਇੱਥੇ ਤਾਂ ਉਹਨਾਂ ਦੇ ਹੱਥ 'ਚ ਕੰਟਰੋਲ ਹੀ ਨਹੀਂ ਆ ਰਿਹਾ ਸਿਸਟਮ, ਔਰ ਗੈਂਗਸਟਰਾਂ ਦੇ ਇੰਨੇ ਕੁ ਫੋਨ ਆ ਰਹੇ ਨੇ ਲੋਕਾਂ ਨੂੰ ਫਰੋਤੀਆਂ ਲਈ। ਮੇਰਾ ਖਿਆਲ ਜੇ ਇਸ ਚੀਜ਼ ਦੇ ਉੱਤੇ ਵੀ ਕੋਈ ਗਿਨੀਜ਼ ਬੁੱਕ ਆਫ ਰਿਕਾਰਡ ਹੋਏਗਾ ਤੇ Punjab ਪਹਿਲੇ ਨੰਬਰ 'ਚ ਆਏਗਾ। ਔਰ ਬਾਕੀ ਜਿਹੜਾ ਬਿਜਲੀ ਦੇ ਮਾਮਲੇ 'ਚ ਮੈਂ ਕਹਿ ਸਕਦਾ, ਜਿਹੜਾ ਉਹਨਾਂ ਨੇ 300 ਯੂਨਿਟ ਫ੍ਰੀ ਕੀਤਾ, ਕਾਫੀ ਲੋਕਾਂ ਨੂੰ ਸੁਣਨ 'ਚ ਆਇਆ ਕਿ ਫਾਇਦਾ ਹੋ ਰਿਹਾ। ਬਾਕੀ ਹਾਲੇ ਬੜੇ ਲੰਬੇ ਚੌੜੇ ਉਹਨਾਂ ਨੇ ਵਾਅਦੇ ਕੀਤੇ ਹੋਏ ਨੇ, ਜਿਵੇਂ 1000 ਰੁਪਈਆ ਮਹਿਲਾਵਾਂ ਦੇ ਖਾਤੇ 'ਚ ਪਾਉਣਾ ਸੀ। ਹਾਲੇ ਤੱਕ ਮੈਨੂੰ ਲੱਗਦਾ ਅੱਜ ਦੇ ਬਜਟ 'ਚ ਉਹਨਾਂ ਨੇ ਉਹ ਪ੍ਰੋਵੀਜ਼ਨ ਹਾਲੇ ਤੱਕ ਨਹੀਂ ਕੀਤੀ। ਦੇਖਣਾ ਦਿਲਚਸਪ ਹੋਏਗਾ ਕਿ ਇਹ ਵਾਅਦਾ ਕਿੱਦਾਂ ਪੂਰਾ ਕਰਨਗੇ।
ਸਰ, ਅੱਜ ਬਜਟ ਵੀ ਆ ਰਿਹਾ, ਉਸ ਨੂੰ ਲੈ ਕੇ ਤੁਸੀਂ ਕੀ ਦੇਖ ਰਹੇ ਹੋ?
ਬਜਟ ਦੇ ਵਿੱਚ ਸਾਡੇ ਲੋਕਾਂ ਲਈ ਤਾਂ ਕਦੇ ਵੀ ਕੁਛ ਨਹੀਂ ਹੁੰਦਾ। ਸਾਡੇ ਲਈ ਤਾਂ ਹਮੇਸ਼ਾ ਨਵੀਂ ਕੰਡੀਸ਼ਨ ਹੀ ਹੁੰਦੀ ਹੈ ਪੈਸੇ ਲੈਣ ਦੀ। ਮੈਂ ਜੇ ਆਪਣੀ ਗੱਲ ਕਰਾਂ ਪਰਸਨਲ, ਤੁਹਾਨੂੰ ਕਾਰਪੋਰੇਸ਼ਨ ਦੇ ਵਿੱਚ ਮੈਂ ਆਪਣੇ ਘਰ ਦੀ ਪਿਛਲੇ ਕਈ ਸਾਲਾਂ ਤੋਂ ਪ੍ਰਾਪਰਟੀ ਟੈਕਸ ਦੀ ਰਿਟਰਨ ਭਰਦਾ ਪਿਆ। ਉਹਨਾਂ ਦੇ ਕੰਪਿਊਟਰ 'ਤੇ ਹੀ ਜਾ ਕੇ ਰਿਟਰਨ ਕਢਾਉਣਾ, ਜਿੰਨਾ ਉਹ ਬੈਲੈਂਸ ਕਹਿੰਦੇ ਨੇ ਮੈਂ ਜਮ੍ਹਾਂ ਕਰਾ ਦਿੰਦਾ। ਕੱਲ੍ਹ ਕੇ ਪਰਸੋਂ ਮੈਨੂੰ ਨਵਾਂ ਨੋਟਿਸ ਆਇਆ, ਹਰ ਸਾਲ ਦਾ ਉਹਨਾਂ ਨੇ 300-300, 400-400 ਰੁਪਈਆ ਐਕਸਟਰਾ ਪਾ ਕੇ 2000 ਬਣਾਇਆ ਹੋਇਆ। ਹੁਣ ਜਿਹੜੇ ਇਹਨਾਂ ਨੇ ਚੰਦਰਮਾ ਤਾਰੇ ਤੋੜ ਲਿਆਉਣ ਦੇ ਵਾਅਦੇ ਕੀਤੇ ਹੋਏ ਨੇ, ਉਹ ਸਾਡੇ ਵਰਗੇ ਬੰਦਿਆਂ ਦੇ ਜੁੱਤੀਆਂ ਮਾਰ ਕੇ ਹੀ ਪੈਸੇ ਪੂਰੇ ਹੋਣੇ ਨੇ।
Aam Aadmi Party ਨੇ ਕੁਝ ਮੁਹੱਲਾ ਕਲੀਨਿਕ ਵੀ ਖੋਲ੍ਹੇ ਗਏ ਨੇ, ਕੁਛ ਤਾਂ ਵਾਅਦੇ ਪੂਰੇ ਕੀਤੇ, ਇਸ ਬਾਰੇ ਤੁਹਾਡੇ ਕੀ ਵਿਚਾਰ ਹੈ?
ਦੇਖੋ, ਜਿੱਥੇ ਜਿੱਥੇ ਵੀ ਮੁਹੱਲਾ ਕਲੀਨਿਕ ਖੁੱਲ੍ਹੇ ਨੇ, ਇਹ ਇੱਕ ਉਹਨਾਂ ਦਾ ਸ਼ਲਾਘਾਯੋਗ ਪ੍ਰਯਾਸ ਹੈ। ਪਰ ਜੇ ਮੈਂ ਦੂਰਬੀਨ ਲਾ ਕੇ ਦੂਰ ਦੂਰ ਤੱਕ ਦੇਖਾਂ ਤੇ ਕੀ ਕਹਿੰਦੇ, ਸਾਰੇ ਜਿੰਨੀਆਂ ਡਿਸਪੈਂਸਰੀਆਂ ਪਹਿਲਾਂ ਹੀ ਚੱਲ ਰਹੀਆਂ ਸੀ, ਉੱਥੇ ਹੀ ਕੀ ਕਹਿੰਦੇ ਬੋਰਡ ਬਦਲੇ ਨੇ, ਕੋਈ ਨਵਾਂ ਕੰਮ ਤੇ ਕੀਤਾ ਨਹੀਂ। ਹਾਂ, ਕੁਛ ਟੈਸਟ ਕਹਿੰਦੇ ਨੇ ਉੱਥੇ ਹੁੰਦੇ ਨੇ। ਚਲੋ, ਜੇ ਇਹ ਪ੍ਰਯਾਸ ਕਰ ਰਹੇ ਨੇ, ਪ੍ਰਯਾਸ ਉਹ ਸਹੀ ਹੋਏਗਾ ਜਿਵੇਂ ਸਿਵਲ ਹਸਪੀਟਲ ਜਾਂ ਮਲਟੀ ਸੁਪਰ ਸਪੈਸ਼ਲਿਟੀ ਹਸਪੀਟਲ ਹਰ ਸ਼ਹਿਰ ਦੇ ਹਰ ਐਮਐਲਏ ਦੇ ਏਰੀਏ ਦੇ ਵਿੱਚ ਖੋਲ੍ਹੇ ਜਾਣਗੇ, ਜਿੱਥੇ ਲੋਕਾਂ ਨੂੰ ਘੱਟ ਪੈਸੇ 'ਚ ਵਧੀਆ ਇਲਾਜ ਮਿਲੇਗਾ, ਤਾਂ ਤਾਂ ਗੱਲ ਮੰਨਣ ਵਾਲੀ ਹੋਏਗੀ। ਨਹੀਂ ਤਾਂ ਲੋਕ ਪ੍ਰਾਈਵੇਟ ਹਸਪੀਟਲ ਔਰ ਪ੍ਰਾਈਵੇਟ ਡਾਕਟਰ ਮਾਫੀਆ ਦੇ ਕੋਲ ਆਪਣਾ ਸ਼ੋਸ਼ਣ ਕਰਵਾਉਣ ਲਈ ਮਜਬੂਰ ਰਹਿਣਗੇ।
ਤੁਸੀਂ ਦੇ ਆਪਣੇ ਹਲਕੇ ਦੇ ਐਮਐਲਏ ਨੂੰ ਕਿੱਦਾਂ ਦੇਖਦੇ ਹੋ, ਕਿੱਦਾਂ ਦੇ ਕਾਰਜਕਾਰੀ ਕਰ ਰਹੇ?
ਦੇਖੋ, ਜਿਸਲੇ ਉਹ ਕੌਂਸਲਰ ਰਹੇ ਨੇ ਛਾਉਣੀ ਮੁਹੱਲੇ ਦੇ, ਸਲੇਮ ਟਾਬਰੀ ਦੇ, ਉਹਨਾਂ ਨੇ ਅੱਛੇ ਕੰਮ ਕੀਤੇ ਸੀ। ਉਹ ਦੋ ਏਰੀਆ ਦਾ ਉਹਨਾਂ ਨੇ ਕਾਫੀ ਸੁਧਾਰ ਕੀਤਾ ਸੀ। ਪਹਿਲੀ ਵਾਰੀ ਉਹਨਾਂ ਕੋਲ ਕਨਸਟੀਟਿਊਸ਼ਨਲ ਪਾਵਰ ਆਈ ਹੈ। ਮੈਂ ਉਮੀਦ ਕਰਦਾ ਕਿ ਉਹਦਾ ਪੋਜ਼ੀਟਿਵ ਤਰੀਕੇ ਨਾਲ ਵਰਤੋਂ ਕਰਦੇ ਹੋਏ ਜਿਹੜਾ ਸਾਡੇ ਇਸ ਲੁਧਿਆਣਾ ਨਾਰਥ ਨੂੰ ਲੱਗਦਾ ਬੁੱਢੇ ਨਾਲੇ ਦਾ ਜਿਹੜਾ ਇੱਕ ਕੋਹੜ ਹੈਗਾ, ਉਮੀਦ ਕਰਦਾ ਕਿ ਉਹ ਮਿਹਨਤ ਕਰਕੇ ਇਹਨੂੰ ਦੂਰ ਕਰਨਗੇ ਅਤੇ ਬੁੱਢੇ ਨਾਲੇ ਨੂੰ ਦੁਬਾਰਾ ਉਹਦਾ ਗੌਰਵਸ਼ਾਲੀ ਅਤੀਤ ਵਾਪਸ ਦੇ ਕੇ ਬੁੱਢਾ ਦਰਿਆ ਇਹਨੂੰ ਬਣਾਉਣਗੇ।